ਇੱਕ ਕਾਫਲਾ ਦਰਸ਼ਨ ਕਰਨ ਵਾਸਤੇ ਚੱਲਿਆ ਤੇ ਉਸ ਸੰਗਤ ਦੇ ਕਾਫਲੇ ਦੇ ਨਾਲ ਮੈਂ ਵੀ ਸੀ। ਕਹਿੰਦੇ ਡਾਕਟਰ ਜਸਵੰਤ ਸਿੰਘ ਨੇਕੀ ਕਹਿੰਦੇ ਵੀ ਸੰਗਤਾਂ ਜਾ ਰਹੀਆਂ ਨੇ, ਨਾਲ ਮੈਂ ਵੀ ਸੀ ਤੇ ਉਹਨਾਂ ਸੰਗਤਾਂ ਦੇ ਵਿੱਚ ਇੱਕ ਬੱਚੀ ਆ ਪੰਦਰਾਂ ਸਤਾਰਾਂ ਸਾਲ ਦੀ। ਅਚਾਨਕ ਤੁਰਿਆਂ ਜਾਂਦਿਆਂ ਬੱਚੀ ਦੇ ਪੈਰ ਤੇ ਠੇਡਾ ਲੱਗਿਆ, ਠੇਡਾ ਇੰਨੀ ਜ਼ੋਰ ਦੀ ਲੱਗਾ ਉਹਦਾ ਨਹੁੰ ਜਿਹੜਾ ਸੀ ਪੱਟਿਆ ਗਿਆ ਪੈਰ ਦਾ। ਦਰਦ ਅੰਤਾਂ ਦਾ ਹੋਵੇ, ਲਹੂ ਵਗੀ ਜਾਵੇ। ਕਹਿੰਦੇ ਮੈਂ ਉਸ ਬੱਚੀ ਨੂੰ ਕਿਹਾ ਵੀ ਮੇਰੇ ਕੋਲੇ ਮਲਮ ਪੱਟੀ ਤਾਂ ਹੈ, ਦਰਅਸਲ ਸੁੰਨ ਕਰਨ ਵਾਸਤੇ ਮੇਰੇ ਕੋਲੇ ਕੋਈ ਪ੍ਰਬੰਧ ਨਹੀਂ, ਪਰ ਤੇਰਾ ਨਹੁੰ ਕੱਟਣਾ ਪੈਣਾ ਪੁੱਤ। ਤੇ ਉਹ ਬੱਚੀ ਕਹਿੰਦੇ ਇੰਨੀ ਦਲੇਰ ਦੇਖੀ, ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਜੇ ਸੁੰਨ ਕਰਨ ਦਾ ਸਮਾਨ ਨਹੀਂ ਵੀ ਤੁਸੀਂ ਕਿਸੇ ਢੰਗ ਨਾਲ ਇਹਨੂੰ ਨਹੁੰ ਨੂੰ ਕੱਟ ਦਿਓ ਤੇ ਮੇਰੇ ਪੱਟੀ ਕਰ ਦਿਓ। ਡਾਕਟਰ ਜਸਵੰਤ ਸਿੰਘ ਕਹਿੰਦੇ ਮੈਂ ਉਸ ਬੱਚੀ ਦੇ ਪੱਟੀ ਕਰ ਦਿੱਤੀ। ਕਹਿੰਦੇ ਨਾਲ ਦੀ ਨਾਲ ਉਸ ਬੱਚੀ ਦੀ ਦਲੇਰੀ ਦੇਖ ਕੇ ਕਹਿੰਦੇ ਮੈਂ ਉਹਨੂੰ ਬੁੱਕਲ 'ਚ ਲੈ ਕੇ ਕਿਹਾ, ਪੁੱਤ ਤੇਰਾ ਗੁਰੂ ਨਾਲ ਕਿੰਨਾ ਪਿਆਰ ਆ, ਧੰਨ ਭਾਗ ਤੇਰੇ ਤੇ ਧੰਨ ਤੇਰੇ ਮਾਪੇ ਨੇ। ਕਹਿੰਦੇ ਮੈਂ ਇੰਨੀ ਗੱਲ ਕਹੀ ਤੇ ਉਹ ਬੱਚੀ ਜਾਰੋ ਜਾਰ ਰੋਣ ਲੱਗ ਪਈ। ਕਹਿੰਦੇ ਮੈਂ ਸੋਚਿਆ ਵੀ ਸ਼ਾਇਦ ਮੈਥੋਂ ਕੁਝ ਗਲਤ ਬੋਲਿਆ ਗਿਆ। ਕਹਿੰਦੇ ਮੈਂ ਬੱਚੀ ਨੂੰ ਫੇਰ ਆਪਣੇ ਨਾਲ ਲਾ ਕੇ ਕਿਹਾ, ਧੀਏ ਮੈਂ ਤੇਰੇ ਬਾਪੂ ਵਰਗਾ ਤੇ ਤੂੰ ਰੋਣ ਕਾਹਤੋਂ ਲੱਗ ਪਈ? ਕਹਿੰਦੇ ਵੀ ਮੈਂ ਤਾਂ ਵਰਾਉਣਾ ਚਾਹਿਆ, ਉਹਦੇ ਹੌਂਕੇ ਇਦੋਂ ਵੀ ਉੱਚੇ ਹੋ ਗਏ। ਜਦੋਂ ਕਹਿੰਦੇ ਮੈਂ ਆਖਿਆ ਵੀ ਮੈਂ ਵੀ ਤੇਰੇ ਬਾਪੂ ਵਰਗਾ, ਤੇ ਕਹਿੰਦੇ ਅੱਗੋਂ ਕਹਿਣ ਲੱਗੇ ਵੀ ਕਿਸੇ ਵੀ ਮਾੜੇ ਕਰਮਾਂ ਵਾਲੇ ਦਾ ਬਾਪੂ ਮੇਰੇ ਬਾਪੂ ਵਰਗਾ ਨਾ ਹੋਵੇ, ਤੁਹਾਡੇ ਵਰਗਾ ਮੇਰਾ ਬਾਪੂ ਨਹੀਂ। ਕਹਿੰਦੇ ਮੈਂ ਪੁੱਛਿਆ ਕੀ ਗੱਲ ਆ? ਕਹਿੰਦੇ ਅੱਗੋਂ ਕਹਿਣ ਲੱਗੇ ਵੀ ਮੇਰੀ ਮਾਂ ਬਚਪਨ ਵਿੱਚ ਚੜ੍ਹਾਈ ਕਰ ਗਈ, ਮੇਰਾ ਬਾਪੂ ਨਿੱਤ ਸ਼ਰਾਬ ਪੀਂਦਾ, ਮੈਂ ਲੋਕਾਂ ਦੇ ਭਾਂਡੇ ਮਾਂਜ ਕੇ ਆਉਂਦੀ ਹਾਂ, ਲੋਕਾਂ ਦੀ ਬੌਕਰ ਭਾਰੀ ਕਰਕੇ ਆਉਂਦੀ ਹਾਂ, ਜੋ ਰੁਪਈਆ ਪੈਸਾ ਮਿਲਦਾ ਮੇਰਾ ਬਾਪੂ ਮੈਨੂੰ ਕੁੱਟ ਕੇ ਮੈਥੋਂ ਪੈਸੇ ਖੋਹ ਲੈਂਦਾ। ਅੱਜ ਤੱਕ ਮੈਂ ਨਵਾਂ ਸੂਟ ਪਾ ਕੇ ਨਹੀਂ ਦੇਖਾ, ਲੋਕਾਂ ਦਾ ਉਤਾਰ ਪਹਿਨਦੀ ਹਾਂ, ਲੋਕਾਂ ਦੀਆਂ ਦਿੱਤੀਆਂ ਹੋਈਆਂ ਰੋਟੀਆਂ ਖਾਂਦੀ ਹਾਂ, ਤਾਂ ਬਿਨਾਂ ਨਾਗੇ ਤੋਂ ਮੇਰਾ ਬਾਪੂ ਮੈਨੂੰ ਕੁੱਟਦਾ ਵੀ ਆ ਤੇ ਕਦੇ ਪਿਆਰ ਨਹੀਂ ਕੀਤਾ। ਜਿਹੜੇ ਚਾਰ ਪੈਸੇ ਹੁੰਦੇ ਨੇ ਉਹਨਾਂ ਦੀ ਵੀ ਸ਼ਰਾਬ ਪੀ ਆਉਂਦਾ। ਤੇ ਕਹਿੰਦੇ ਮੈਂ ਅੱਗੋਂ ਕਿਹਾ ਵੀ ਪੁੱਤ ਤੂੰ ਬਾਪੂ ਬਦਲਾ ਲਾ। ਤੇ ਕਹਿੰਦੇ ਅੱਗੋਂ ਬੱਚੀ ਕਹਿਣ ਲੱਗੀ ਵੀ ਫਿਰ ਮੈਂ ਤੁਹਾਨੂੰ ਬਾਪੂ ਕਹਿ ਦਿਆ ਕਰਾਂ। ਕਹਿੰਦੇ ਮੈਂ ਕਿਹਾ ਨਹੀਂ ਪੁੱਤ, ਕੱਲ੍ਹ ਨੂੰ ਮੈਂ ਮਰ ਜਾਣਾ, ਕੋਈ ਹੋਰ ਬਾਪੂ ਲੱਭਣਾ ਪਊ। ਦਰਅਸਲ ਤੂੰ ਦਸ਼ਮੇਸ਼ ਪਾਤਸ਼ਾਹ ਨੂੰ ਆਪਾਂ ਬਾਪੂ ਬਣਾ ਲਾ, ਜਿਹਨੂੰ ਬਾਣੀ ਵਿੱਚ ਲਿਖਿਆ ਬਾਪ ਹਮਾਰਾ ਸਦ ਚਰੰਜੀਵੀ, ਜਿਹੜਾ ਕਦੇ ਜਾਂਦਾ ਨਹੀਂ। ਕਹਿੰਦੇ ਅਸੀਂ ਅਨੰਦਪੁਰ ਪਹੁੰਚੇ, ਉਸ ਬੱਚੀ ਨੇ ਅੰਮ੍ਰਿਤ ਛਕ ਕੇ ਜਦੋਂ ਘਰੇ ਵਾਪਸ ਪਰਤੀ, ਅੱਜ ਪਹਿਲੀ ਵੇਰ ਬਾਪੂ ਨੇ ਸ਼ਰਾਬ ਦੀ ਬੋਤਲ ਟੇਬਲ ਤੇ ਰੱਖੀ ਤੇ ਬੱਚੀ ਨੇ ਹਿੰਮਤ ਕੀਤੀ, ਉਹ ਸ਼ਰਾਬ ਦੀ ਬੋਤਲ ਚੱਕ ਕੇ ਪਾਸੇ ਵਗਾ ਕੇ ਮਾਰੀ। ਤੇ ਬਾਪੂ ਨੇ ਅੱਗੋਂ ਕਹਿੰਦੇ ਸੋਟੀ ਪਈ ਸੀ, ਚੱਕ ਕੇ ਜਦੋਂ ਬੱਚੀ ਦੇ ਮਾਰਨ ਲੱਗੀ, ਬੱਚੀ ਨੇ ਅੱਗੋਂ ਸੋਟੀ ਪਕੜ ਲਈ ਤੇ ਨਾਲ ਕਹਿਣ ਲੱਗੀ ਮੈਂ ਤੈਨੂੰ ਕੁਝ ਵੀ ਨਹੀਂ ਕਹਿੰਦੀ ਕਿਉਂਕਿ ਤੂੰ ਮੇਰਾ ਬਾਪ ਆ, ਪਰ ਜੇ ਤੂੰ ਮੇਰੇ ਮਾਰਿਆ ਅੱਜ ਤੋਂ ਮੈਂ ਇੱਕ ਦਸ਼ਮੇਸ਼ ਪਿਤਾ ਨੂੰ ਵੀ ਆਪਣਾ ਬਾਪੂ ਬਣਾ ਲਿਆ, ਤੇ ਜੇ ਤੂੰ ਮੇਰੇ ਸੋਟੀ ਮਾਰੀ ਉਹ ਤੈਨੂੰ ਲੀਰੋ ਲੀਰ ਕਰਕੇ ਰੱਖ ਦੇਵੇਗਾ।
ਬੱਚੀ ਨੇ ਭਰੋਸੇ ਨਾਲ ਇਹ ਸ਼ਬਦ ਕਹੇ ਤੇ ਬਾਪੂ ਇੱਕਦਮ ਠਠਿੰਬਰ ਕੇ ਬੈਠ ਗਿਆ, ਅੱਜ ਮਾਰਿਆ ਨਹੀਂ। ਤੇ ਬੱਚੀ ਪਈ ਮਾਲਕ ਦਾ ਸ਼ੁਕਰਾਨਾ ਕਰਦੀ ਆ, ਕਲਗੀਆਂ ਵਾਲਿਆ ਮੈਂ ਤੇਰਾ ਪੱਲਾ ਪਕੜਿਆ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਮੈਂ ਤਾਂ ਇੰਨੀ ਰੋਟੀ ਨਹੀਂ ਖਾਧੀ ਜਿੰਨੀ ਪਿਓ ਤੋਂ ਮਾਰ ਖਾਧੀ ਆ, ਪਹਿਲੀ ਰਾਤ ਆ ਜਿੱਦਣ ਅੱਜ ਮੇਰੇ ਕੁੱਟ ਨਹੀਂ ਪਈ। ਅਰਦਾਸ ਕਰਕੇ ਸ਼ੁਕਰਾਨਾ ਕੀਤਾ। ਰਾਤ ਨੂੰ ਬਾਪੂ ਆਣ ਕੇ ਪੈਰਾਂ ਵਾਲੇ ਪਾਸੇ ਖੜਾ ਹੋ ਗਿਆ। ਪੈੜ ਚਾਲ ਦੇਖ ਕੇ ਧੀ ਕਹਿਣ ਲੱਗੀ, ਕਹਿੰਦੀ ਵੀ ਸ਼ਾਇਦ ਸ਼ਰਾਬੀ ਕਬਾਬੀ ਆ, ਕੋਈ ਗਲਤ ਖਿਆਲ ਨਾ ਮਨ ਵਿੱਚ ਆ ਗਿਆ ਹੋਵੇ। ਪੁੱਛਿਆ ਵੀ ਤੂੰ ਕਿਵੇਂ ਆਇਆ? ਤੇ ਅੱਗੋਂ ਬਾਪੂ ਕਹਿਣ ਲੱਗਾ, ਧੀਏ ਅੱਜ ਤੱਕ ਮੈਥੋਂ ਪਾਪ ਹੁੰਦਾ ਰਿਹਾ, ਜਿਸ ਨੂੰ ਤੂੰ ਬਾਪੂ ਬਣਾਇਆ ਮੈਨੂੰ ਵੀ ਉਹਦੇ ਕੋਲੇ ਲੈ ਚੱਲ, ਮੈਂ ਵੀ ਉਹਨੂੰ ਬਾਪੂ ਬਣਾਉਣਾ ਚਾਹੁੰਦਾ, ਮੇਰਾ ਵੀ ਜਨਮ ਕਿਤੇ ਸੁਧਰ ਜਾਵੇ। ਉਹ ਵੀ ਗੁਰੂ ਦੇ ਲੜ ਲੱਗਿਆ। ਜੀਵਨ ਦੇ ਵਿੱਚ ਤਬਦੀਲੀ ਆਈ। ਮੈਂ ਬੇਨਤੀ ਕਰਾਂ, ਤੁਸੀਂ ਜਦੋਂ ਘਰੇ ਜਾਵੋ ਨਾ, ਇਹਨਾਂ ਨਸ਼ਿਆਂ ਪੱਤਿਆਂ ਦਾ ਤਿਆਗ ਕਰੋ। ਤੁਸੀਂ ਚਾਹੁੰਦੇ ਆ ਵੀ ਸਾਡੇ ਬੱਚੇ ਇਸ ਲਾਈਨ ਤੇ ਨਾ ਲੱਗਣ, ਤਾਂ ਉਹਨਾਂ ਦੇ ਸਾਹਮਣੇ ਸਾਨੂੰ ਵੀ ਗਲਤ ਕੰਮ ਨਹੀਂ ਕਰਨੇ ਚਾਹੁੰਦੇ ਚਾਹੀਦੇ। ਜਦੋਂ ਵੀ ਘਰੇ ਜਾਓ, ਇਹ ਨਾ ਹੋਵੇ ਪ੍ਰਹਿਲਾਦ ਦੇ ਬਾਪੂ ਵਾਂਗੂ ਉਹਨਾਂ ਨੂੰ ਇਹ ਲੱਗੇ ਵੀ ਘਰੇ ਹਰਨਾਕਸ਼ ਆਇਆ। ਅਸੀਂ ਵੀ ਅਸੂਲਾਂ ਦੇ ਧਾਰਨੀ ਹੋਈਏ, ਘਰ ਦਾ ਸਾਡਾ ਕੋਈ ਅਨੁਸ਼ਾਸਨ ਹੋਵੇ। ਬੱਚਿਆਂ ਨੂੰ ਲੈ ਕੇ ਜੇ ਬਾਣੀ ਪੜਾਂਗੇ, ਅਸੂਲਾਂ ਨਾਲ ਜੀਵਾਂਗੇ, ਫਿਰ ਇਹ ਅਵਸਥਾ ਪ੍ਰਾਪਤ ਹੋਏਗੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਉਣ ਵਾਲੇ ਦੀਵਾਨਾਂ ਵਿੱਚ ਅੱਗੋਂ ਬੱਚਿਆਂ ਦੇ ਕੀ ਫਰਜ਼ ਨੇ ਉਹ ਵੀ ਸਾਂਝੇ ਕਰਾਂਗੇ। ਗੁਰੂ।